ਮੈਂ ਕਹਿੰਦਾ ਵੀ ਅੱਜ ਕੱਲ ਦਾ ਸਮਾਂ ਤਾਂ ਐਡਾ ਕੁ ਮਾੜਾ ਆ ਗਿਆ ਵੀ ਗੱਲਾਂ ਹੀ ਛੱਡ ਦਿਓ। ਹੁਣ ਤਾਂ ਯਾਰ ਕੁੜੀਆਂ ਤੋਂ ਵੀ ਇੰਨਾ ਕੁ ਡਰ ਲੱਗਣ ਲੱਗ ਗਿਆ ਵੀ ਗੱਲਾਂ ਹੀ ਛੱਡ ਦਿਓ। ਅੱਜ ਵਾਲੀ ਵੀਡੀਓ ਦੇਖਣ ਤੋਂ ਬਾਅਦ ਬਹੁਤ ਸਾਰੇ ਮੁੰਡੇ ਸਹੇਲੀ ਨੂੰ ਧੋਖਾ ਦੇਣ ਤੋਂ ਪਹਿਲਾਂ 100 ਵਾਰੀ ਸੋਚਣਗੇ। ਇੱਕ ਇਹੋ ਜਿਹੀ ਕੁੜੀ ਜਿਹਨੇ ਆਪਦੇ ਆਸ਼ਕ ਦੀਆਂ ਵੀ ਪੂਛਾਂ ਚਕਾਤੀਆਂ ਤੇ ਗਾਂਹ ਉਹਦੀ ਘਰ ਵਾਲੀ ਦੀਆਂ ਵੀ ਪੂਛਾਂ ਚਕਾਤੀਆਂ। ਮੈਂ ਆ ਕੰਨਾਂ ਨੂੰ ਹੱਥ ਲਾਏ ਕਹਿੰਦਾ ਵੀ ਇਹੋ ਜਿਹੀ ਸਹੇਲੀ ਕਿਸੇ ਵੈਰੀ ਦੁਸ਼ਮਣ ਦੀ ਨਾ ਹੋਵੇ ਓਏ। ਮੈਂ ਕਹਿੰਦਾ ਯਾਰ ਉਹਨੇ ਜਮਾ ਅੰਤ ਹੀ ਕਰਤਾ ਸਾਰੇ ਕੰਮ ਦਾ ਯਾਰ। ਥੋੜ੍ਹਾ ਜਿਹਾ ਸਮਾਂ ਕੱਢ ਕੇ ਕਹਾਣੀ ਸੁਣ ਲਿਓ, ਦਿਮਾਗ ਦੇ ਪੁਰਜੇ ਖੁੱਲ੍ਹ ਜਾਣਗੇ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਥੋੜ੍ਹਾ ਜਿਹਾ ਸਮਾਂ ਕੱਢ ਕੇ ਕਹਾਣੀ ਨੂੰ ਸੁਣਿਓ ਜ਼ਰੂਰ, ਲੂੰ ਕੰਡੇ ਖੜ੍ਹੇ ਹੋ ਜਾਣਗੇ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਥੋੜ੍ਹਾ ਜਿਹਾ ਸਮਾਂ ਕੱਢ ਕੇ ਕਹਾਣੀ ਨੂੰ ਸੁਣਿਓ ਜ਼ਰੂਰ, ਲੂੰ ਕੰਡੇ ਖੜ੍ਹੇ ਹੋ ਜਾਣਗੇ। ਇੱਕ ਕੁੜੀ ਸੀ ਸੰਗੀਤਾ, ਜਿਹਦੀ ਉਮਰ ਲਗਭਗ 22 ਸਾਲ ਦੇ ਨੇੜੇ ਸੀ ਤੇ ਸੰਗੀਤਾ ਕਿਸੇ ਹਸਪੀਟਲ ਦੇ ਵਿੱਚ ਨਰਸ ਦੀ ਜੌਬ ਕਰਦੀ ਹੁੰਦੀ ਆ। ਤੇ ਇਹਦੇ ਨਾਲ ਹੀ ਇੱਕ ਮੁੰਡਾ ਹੋਰ ਸੀ ਜਿਹਦਾ ਨਾਂ ਸੀ ਰਾਜਕੁਮਾਰ, ਉਮਰ ਲਗਭਗ ਉਹਦੀ ਹੋਣੀ ਹੈ 24-25 ਸਾਲ ਦੇ ਨੇੜੇ। ਉਹ ਵੀ ਉਸੇ ਹਸਪੀਟਲ ਦੇ ਵਿੱਚ ਕੰਪਾਊਂਡਰ ਲੱਗਿਆ ਹੋਇਆ ਸੀ। ਚਲੋ ਜੀ, ਦੋਨੇ ਜਣੇ ਇਕੱਠੀ ਡਿਊਟੀ ਕਰਦੇ ਸੀਗੇ ਤੇ ਚਲੋ ਜੀ ਦੋਨਾਂ ਦਾ ਅੱਖ ਮਟੱਕਾ ਹੋ ਗਿਆ ਤੇ ਫਿਰ ਗੱਲ ਲਵ you love you ਤੇ ਆ ਗਈ। ਤੇ 15-20 ਦਿਨਾਂ ਬਾਅਦ ਇਹਨਾਂ ਦੇ ਵਿੱਚ ਸਬੰਧ ਬਣਨੇ ਵੀ ਸ਼ੁਰੂ ਹੋ ਜਾਂਦੇ ਆ। ਗੱਲ ਹੋਣ ਤੋਂ 15-20 ਦਿਨਾਂ ਬਾਅਦ ਇਹ ਸਾਰੀਆਂ ਹੱਦਾਂ ਮਾਂ ਦੇ ਪੁੱਤ ਪਾਰ ਕਰ ਜਾਂਦੇ ਆ। ਹੁਣ ਇਹ ਦੋਨੇ ਜਣੇ ਇਸ਼ਕ ਦੇ ਵਿੱਚ ਇੰਨੇ ਕੁ ਅੰਨ੍ਹੇ ਹੋ ਜਾਂਦੇ ਆ ਵੀ ਗੱਲਾਂ ਹੀ ਛੱਡ ਦਿਓ। ਜਿਹੜੀ ਸੰਗੀਤਾ ਹੁੰਦੀ ਆ ਉਹਦਾ ਬਰਥਡੇ ਹੁੰਦਾ ਤੇ ਰਾਜਕੁਮਾਰ ਸੰਗੀਤਾ ਨੂੰ ਬਰਥਡੇ ਦੇ ਟਾਈਮ ਦੇਖੋ ਕਿਹੜਾ ਗਿਫਟ ਦਿੰਦਾ। ਰਾਜਕੁਮਾਰ ਇੱਕ ਸਰਜੀਕਲ ਬਲੇਡ ਲੈ ਕੇ ਜਾਂਦਾ, ਸੰਗੀਤਾ ਦੇ ਸਾਹਮਣੇ ਬਹਿ ਕੇ ਬਾਂਹ ਦੇ ਉੱਪਰ ਸੰਗੀਤਾ ਦਾ ਨਾਮ ਲਿਖ ਦਿੰਦਾ। ਬਾਂਹ ਖੂਨੋ ਖੂਨ ਹੋ ਜਾਂਦੀ ਆ। ਸੰਗੀਤਾ ਬਹੁਤ ਇੰਪ੍ਰੈਸ ਹੁੰਦੀ ਆ ਵੀ ਹਾਏ ਓ ਰੱਬਾ, ਮੈਨੂੰ ਰੱਬ ਨੇ ਐਡਾ ਰਾਂਝਾ ਦੇ ਦਿੱਤਾ ਵੀ ਜਿਹੜਾ ਮੇਰੇ ਪਿੱਛੇ ਇੰਨਾ ਕੁਝ ਕਰੀ ਜਾਂਦਾ। ਫਿਰ ਰਾਜਕੁਮਾਰ ਦਾ ਬਰਥਡੇ ਹੁੰਦਾ ਤੇ ਸੰਗੀਤਾ ਵੀ ਸੇਮ ਇਹੀ ਗਿਫਟ ਦਿੰਦੀ ਆ। ਉਹ ਵੀ ਬਰਥਡੇ ਵਾਲੇ ਦਿਨ ਸਰਜੀਕਲ ਬਲੇਡ ਲੈ ਕੇ ਜਾਂਦੀ ਆ ਤੇ ਬਾਂਹ ਦੇ ਉੱਪਰ ਰਾਜਕੁਮਾਰ ਲਿਖ ਲੈਂਦੀ ਆ। ਬਾਂਹ ਖੂਨੋ ਖੂਨ ਹੋ ਜਾਂਦੀ ਹੈ। ਹੁਣ ਇਹ ਦੋਨਾਂ ਦਾ ਪਿਆਰ, ਇਸ਼ਕ, ਮੁਹੱਬਤ ਹੀਰ ਰਾਂਝੇ ਦੇ ਉੱਪਰ ਵਾਲੇ ਲੈਵਲ ਦਾ ਹੋ ਜਾਂਦਾ। ਇਹਨਾਂ ਨੂੰ ਐਂ ਲੱਗਦਾ ਵੀ ਹੀਰ ਰਾਂਝੇ ਦੀ ਗੱਲ ਤਾਂ ਬਾਹਲੀ ਪਿੱਛੇ ਰਹਿ ਗਈ, ਵੀ ਅਸੀਂ ਤਾਂ ਹੁਣ ਉਤਲੇ ਲੈਵਲ ਦਾ ਇਸ਼ਕ ਕਰਦੇ ਪਏ ਆ। ਚਲੋ ਜੀ, 2-3 ਸਾਲ ਇਹਨਾਂ ਦਾ ਕੰਮ ਪੂਰੋ ਜੋਰੋ ਜੋਰ ਚੱਲਦਾ। ਸੰਗੀਤਾ ਘਰੋਂ ਰੋਟੀ ਬਣਾ ਕੇ ਲਿਆਇਆ ਕਰੇ, ਰਾਜਕੁਮਾਰ ਦੀ ਵੀ ਨਾਲ ਆ ਲਿਆਇਆ ਕਰੇ, ਕਦੇ ਰਾਜਕੁਮਾਰ ਨੂੰ ਚੂਰੀ ਕੁੱਟ ਕੇ ਖਵਾਇਆ ਕਰੇ। ਸੰਗੀਤਾ ਨੇ ਜਾਣੀ ਕਿ ਹੱਦੋਂ ਜ਼ਿਆਦਾ ਰਾਜਕੁਮਾਰ ਦਾ ਕੀਤਾ। ਰਾਜਕੁਮਾਰ ਨੂੰ ਲੀੜੇ ਕੱਪੜੇ ਸਭ ਕੁਝ ਆਪਦੀ ਤਨਖਾਹ ਚੋਂ ਲੈ ਦਿੰਦੀ ਸੀ। ਉਹ 1 ਰੁਪਈਆ ਵੀ ਬਚਾ ਕੇ ਘਰੇ ਨਹੀਂ ਲੈ ਕੇ ਜਾਂਦੀ ਸੀ। ਇੰਨੀ ਜ਼ਿਆਦੀ ਰਾਜਕੁਮਾਰ ਪਿੱਛੇ ਉਹ ਸ਼ਦੈਣ ਹੋ ਗਈ ਕੁੜੀ। ਚਲੋ ਜੀ, ਰਾਜਕੁਮਾਰ ਹੋਰਾਂ ਨੇ 3 ਕੁ ਸਾਲ ਪੂਰੇ ਬੁੱਲੇ ਲੁੱਟੇ ਸੰਗੀਤਾ ਦੇ ਨਾਲ। ਤੇ ਉਸ ਤੋਂ ਬਾਅਦ ਸੰਗੀਤਾ ਕਹਿਣ ਲੱਗੀ ਵੀ ਚੱਲ ਹੁਣ ਆਪਾਂ ਵਿਆਹ ਕਰਾਉਂਦੇ ਆ, ਵੀ ਸਾਰੀ ਉਮਰ ਐ ਥੋੜੀ ਮਿਲਦੇ ਰਵਾਂਗੇ ਚੋਰੀ ਛੱਪੇ, ਵੀ ਹੁਣ ਆਪਾਂ ਵਿਆਹ ਕਰਾ ਲੈਂਦੇ ਆ, ਕੋਈ ਚੱਕਰ ਨਹੀਂ, ਮੇਰੇ ਘਰਦਿਆਂ ਨੂੰ ਕੋਈ ਇਤਰਾਜ਼ ਨਹੀਂ, ਤੂੰ ਆਪਦੇ ਘਰਦਿਆਂ ਨੂੰ ਪੁੱਛ। ਹੁਣ ਰਾਜਕੁਮਾਰ ਦੇ ਦਿਲ ਦੇ ਵਿੱਚ ਸੀਗਾ ਚੋਰ। ਰਾਜਕੁਮਾਰ ਕਹਿੰਦਾ ਵੀ ਆਪਾਂ ਨਜ਼ਾਰੇ ਬੁੱਲੇ ਲੁੱਟ ਲਏ, ਹੁਣ ਆਪਾਂ ਵਿਆਹ ਕਰਾ ਕੇ ਲੈਣਾ ਕੀ ਆ। ਰਾਜਕੁਮਾਰ ਮਾੜਾ ਮਾੜਾ ਵਿਆਹ ਤੋਂ ਭੱਜਣ ਲੱਗ ਗਿਆ ਤੇ ਉਹਨੇ ਬਹਾਨਾ ਬਣਾ ਲਿਆ, ਵਿੱਚ ਕਾਸਟ ਦਾ, ਵੀ ਤੂੰ ਹੋਰ ਕਾਸਟ ਦੀ ਆ, ਮੈਂ ਹੋਰ ਕਾਸਟ ਦਾ, ਤੇ ਮੇਰੇ ਮਾਂ ਪਿਓ ਨਹੀਂ ਮੰਨ ਰਹੇ ਤੇ ਮੈਂ ਕੀ ਕਰਾਂ। ਹੁਣ ਸੰਗੀਤਾ ਕਹਿੰਦੀ ਵੀ ਚਵਲ ਜਮਾਨੇ ਦਿਆ, ਜਦੋਂ ਤੂੰ ਨਜ਼ਾਰੇ ਬੁੱਲੇ ਲੁੱਟਣੇ ਸੀਗੇ, ਜਦੋਂ ਤੂੰ ਮੇਰੀ ਇੱਜ਼ਤ ਨਾਲ ਖੇਡਣਾ ਸੀ, ਤੈਨੂੰ ਉਦੋਂ ਨਾ ਮੇਰੀ ਜਾਤ ਦਿਸੀ? ਤੂੰ ਉਦੋਂ ਜਾਤਾਂ ਵੇਖ ਲੈਂਦਾ, ਉਦੋਂ ਜਾਤਾਂ ਪਰਖ ਲੈਂਦਾ, ਵੀ ਹੁਣ ਤੂੰ ਜਾਤਾਂ ਪਰਖਣ ਡਿਆ। ਜਦੋਂ ਤੂੰ ਮੇਰੇ ਨਾਲ ਬੈੱਡ ਦੇ ਉੱਪਰ ਮੇਰੀਆਂ ਲਾਲਾਂ ਚੱਟਦਾ ਸੀ ਤੇ ਉਦੋਂ ਕਿਉਂ ਨਹੀਂ ਤੂੰ ਮੇਰੀ ਜਾਤ ਵੇਖੀ, ਕਾਸਟ ਵੇਖੀ? ਉਦੋਂ ਆਪਦੇ ਮਾਂ ਪਿਓ ਨੂੰ ਪੁੱਛ ਲੈਂਦਾ ਵੀ ਮੈਂ ਬਗਾਨੀ ਧੀ ਦੀ ਇੱਜ਼ਤ ਨਾਲ ਖੇਡਣ ਚੱਲਿਆ, ਵੀ ਆਹ ਜਾਤ ਹੈਗੀ, ਖੇਡਾਂ ਕਿ ਨਾ ਖੇਡਾਂ। ਕਹਿੰਦੀ ਉਦੋਂ ਨਹੀਂ ਤੈਨੂੰ ਜਾਤਾਂ ਪਾਤਾਂ ਦਿਸੀਆਂ। ਸੰਗੀਤਾ ਬਈ ਸਿੱਧੀ ਹੋ ਗਈ। ਹੁਣ ਰਾਜਕੁਮਾਰ ਨੇ ਕੀ ਕੀਤਾ? ਇਹਨੇ ਪਤੰਦਰ ਨੇ ਇੱਕ ਹੋਰ ਕੁੜੀ ਦੇ ਨਾਲ ਗੱਲ ਕਰ ਲਈ ਜਿਹਦਾ ਨਾਂ ਸੀ ਪ੍ਰਿਆ, ਜਿਹੜੀ ਕਿ ਕਿਸੇ ਹੋਰ ਹਸਪੀਟਲ ਦੀ ਨੌਕਰੀ ਕਰਦੀ ਸੀ, ਉਹ ਵੀ ਨਰਸ ਲੱਗੀ ਸੀ। ਇਸ ਹਸਪੀਟਲ ਤੋਂ ਲਗਭਗ 3 ਕਿਲੋਮੀਟਰ ਦੂਰੀ ਤੇ ਉਹ ਹਸਪੀਟਲ ਸੀਗਾ। ਅਸਲ ਦੇ ਵਿੱਚ ਜਿਹੜਾ ਰਾਜਕੁਮਾਰ ਸੀ, ਉਹ ਕਰਾਉਣਾ ਚਾਹੁੰਦਾ ਸੀ ਵਿਆਹ ਪ੍ਰਿਆ ਦੇ ਨਾਲ, ਕਿਉਂਕਿ ਪ੍ਰਿਆ ਬਾਹਲੀ ਸੋਹਣੀ ਸੁਨੱਖੀ ਸੀਗੀ। ਚਲੋ ਜੀ, ਰਾਜਕੁਮਾਰ ਨੇ ਕੀ ਕੀਤਾ? ਸੰਗੀਤਾ ਦੇ ਨਾਲ ਲੜਾਈ ਝਗੜਾ ਕੀਤਾ, ਇਹਨਾਂ 'ਚ ਵਾਹਵਾ ਕਲੇਸ਼ ਹੋ ਗਿਆ। ਰਾਜਕੁਮਾਰ ਨੇ ਤਾਂ ਫੋਨ ਫਾਨ ਵੀ ਭੰਨਤਾ, ਜਿਵੇਂ ਆਸ਼ਕ ਡਰਾਮਾ ਕਰਦੇ ਹੁੰਦੇ ਆ, ਤੇ ਸੰਗੀਤਾ ਨੰਬਰ ਬਲੌਕ ਲਿਸਟ 'ਚ ਪਾਤਾ ਤੇ ਇਹ ਇਸ ਹਸਪੀਟਲ 'ਚੋਂ ਹਟ ਕੇ ਦੂਜੇ ਹਸਪੀਟਲ 'ਚ ਲੱਗ ਗਿਆ ਜਿੱਥੇ ਪ੍ਰਿਆ ਲੱਗੀ ਹੋਈ ਸੀਗੀ। ਚਲੋ ਜੀ, ਹੁਣ ਸੰਗੀਤਾ ਬਹੁਤ ਜ਼ਿਆਦੀ ਟੁੱਟ ਜਾਂਦੀ ਆ, ਗਮ 'ਚ ਡੁੱਬ ਜਾਂਦੀ, ਮੇਰੇ ਨਾਲ ਬਣਿਆ ਤੇ ਬਣਿਆ ਕੀ, ਵੀ ਮੈਂ ਇੰਨੀ ਇਹਦੇ ਪਿੱਛੇ ਸ਼ੁਦੈਣ ਸਾਂ ਹਨਾ, ਵੀ ਇੰਨਾ ਮੈਂ ਤੂੰ ਪੈਸਾ ਵਾਰਤਾ, ਆਪਦਾ ਤਨ ਮਨ ਧਨ ਸਭ ਕੁਝ ਵਾਰਤਾ, ਮੇਰੇ ਪੱਲੇ ਰਹਿ ਕੀ ਗਿਆ? ਹੁਣ ਤੁਹਾਨੂੰ ਪਤਾ ਵੀ ਜਦੋਂ ਬੰਦਾ ਇਸ਼ਕ 'ਚ ਟੁੱਟ ਜਾਂਦਾ, ਜਾਂ ਤਾਂ ਬੰਦਾ ਐਡਾ ਕੁ ਤਗੜਾ ਦੁਸ਼ਮਣ ਬਣ ਜਾਂਦਾ ਵੀ ਗੱਲਾਂ ਹੀ ਛੱਡ ਦੂ, ਤੇ ਜਾਂ ਫਿਰ ਬੰਦਾ ਆਪਣੇ ਆਪ ਨੂੰ ਖਤਮ ਕਰ ਲੈਂਦਾ। ਹੁਣ ਸੰਗੀਤਾ ਦੇ ਦਿਮਾਗ ਦੀ ਚੱਕਰੀ ਪੁੱਠੀ ਘੁੰਮ ਜਾਂਦੀ ਹੈ। ਉਹ ਹੁਣ ਜਦੋਂ ਟੁੱਟ ਜਾਂਦੀ ਆ ਤੇ ਉਹ ਇਹ ਗੱਲ ਸੋਚ ਲੈਂਦੀ ਆ ਵੀ ਹੁਣ ਮੈਂ ਇਸ ਇਨਸਾਨ ਨੂੰ ਮਿੱਟੀ 'ਚ ਮਿਲਾ ਦੂੰਗੀ, ਖਤਮ ਕਰ ਦੂੰਗੀ, ਛੱਡਣਾ ਨਹੀਂ ਜੋ ਮਰਜ਼ੀ ਹੋ ਜੇ, ਵੀ ਮੈਂ ਤਾਂ ਖਤਮ ਹੋਈ ਹੋਈ ਆ, ਹੁਣ ਕਰਕੇ ਇਹਨੂੰ ਵੀ ਛੱਡੂੰਗੀ ਮੈਂ ਜੋ ਮਰਜ਼ੀ ਹੋ ਜੇ। ਚਲੋ ਜੀ, ਸਾਲ ਕੁ ਜਿਹੜਾ ਰਾਜਕੁਮਾਰ ਹੁੰਦਾ, ਇਹ ਪ੍ਰਿਆ ਨਾਲ ਮਿਲਦਾ ਜੁਲਦਾ ਰਹਿੰਦਾ। ਇੱਕ ਸਾਲ ਬਾਅਦ ਇਹ ਬੰਦਾ ਵਿਆਹ ਕਰਾ ਲੈਂਦਾ। ਚਲੋ ਜੀ, ਹੁਣ ਵਿਆਹ ਦਾ ਸੰਗੀਤਾ ਨੂੰ ਪਤਾ ਲੱਗ ਗਿਆ ਵੀ ਰਾਜਕੁਮਾਰ ਨੇ ਪ੍ਰਿਆ ਨਾਲ ਵਿਆਹ ਕਰਾ ਲਿਆ, ਵੀ ਜਿਹੜੇ ਹਸਪੀਟਲ 'ਚੋਂ ਲੱਗਾ ਸੀ ਉੱਥੇ ਉਹ ਨਰਸ ਲੱਗੀ ਸੀ ਤੇ ਉਹਦੇ ਨਾਲ ਇਸ ਬੰਦੇ ਨੇ ਵਿਆਹ ਕਰਾ ਲਿਆ। ਹੁਣ ਸੰਗੀਤਾ ਨੂੰ ਹੋਰ ਵੀ ਗੁੱਸਾ ਚੜ੍ਹ ਜਾਂਦਾ ਕਿ ਮੈਨੂੰ ਛੱਡ ਕੇ ਇਹਨੇ ਉਹਦੇ ਨਾਲ ਵਿਆਹ ਕਰਾਇਆ। ਮੈਂ ਵੀ ਨਰਸ ਸੀ, ਉਹ ਵੀ ਨਰਸ ਸੀ, ਪਰ ਉਹ ਮੇਰੇ ਜ਼ਿਆਦਾ ਸੋਹਣੀ ਸੀ, ਤਾਂ ਕਰਕੇ ਬੰਦੇ ਨੇ ਉਹਦੇ ਨਾਲ ਵਿਆਹ ਕਰਾ ਲਿਆ ਤੇ ਮੇਰੀ ਇੱਜ਼ਤ ਨਾਲ, ਮੇਰੇ ਤਨ ਮਨ ਨਾਲ ਸਭ ਕੁਝ ਲੁੱਟ ਕੇ ਬੰਦਾ ਲੈ ਗਿਆ ਤੇ ਮੈਨੂੰ ਮਿੱਟੀ ਕਰਕੇ ਸਿੱਟ ਗਿਆ। ਹੁਣ ਦਿਨੋਂ ਦਿਨ ਉਹ ਅੰਦਰ ਉਹਦੇ ਦੁਸ਼ਮਣੀ ਦੀ ਅੱਗ ਬਲਣੀ ਸ਼ੁਰੂ ਹੋ ਜਾਂਦੀ ਹੈ। ਚਲੋ ਜੀ, ਫਿਰ ਜਿਹੜੀ ਸੰਗੀਤਾ ਹੁੰਦੀ ਆ, ਇਹ ਦੋ ਮੁੰਡੇ ਆਪਣੀ ਹਸਪੀਟਲ ਦੇ ਆਪਣੇ ਨਾਲ ਰਲਾਉਂਦੀ ਆ, ਜਿਹੜੇ ਕਿ ਹਸਪੀਟਲ 'ਚ ਡਿਊਟੀ ਕਰਦੇ ਹੁੰਦੇ ਆ, ਤੇ ਉਹਨਾਂ ਨੂੰ ਕਹਿੰਦੀ ਆ ਵੀ ਆਪਾਂ ਹੁਣ ਰਾਜਕੁਮਾਰ ਤੋਂ ਬਦਲਾ ਲੈਣਾ ਤੇ ਬਦਲਾ ਵੀ ਇੰਨੇ ਖਤਰਨਾਕ ਤਰੀਕੇ ਨਾਲ ਲੈਣਾ ਵੀ ਸਾਰੀ ਉਮਰ ਇਹ ਪਛਤਾਉਂਦਾ ਤੇ ਰੋਂਦਾ ਹੀ ਮਰ ਜੇ। ਇਹ ਸੰਗੀਤਾ ਕੀ ਕਰਦੀ, ਉਹ ਦੋ ਮੁੰਡਿਆਂ ਨਾਲ ਰਲ ਕੇ ਇਹ ਸਰਕਾਰੀ ਹਸਪੀਟਲ 'ਚ ਜਾਂਦੇ ਆ ਜਿੱਥੇ ਕਿ HIV department ਹੁੰਦਾ। ਉੱਥੋਂ ਕੁਝ ਮਰੀਜ਼ਾਂ ਦੇ ਬਾਹਰ ਬੈਠਿਆਂ ਦੇ ਇਹ ਬਲੱਡ ਕੱਢ ਕੇ ਲੈ ਆਉਂਦੇ ਆ, ਇਹ ਕਹਿ ਕੇ ਕਿ ਹਾਂ, ਤੁਹਾਡੇ ਬਲੱਡ ਦੀ ਅਸੀਂ ਜਾਂਚ ਕਰਨੀ ਆ, ਅਸੀਂ ਲੈਬੋਰਟਰੀ ਚੋਂ ਆਏ ਆ ਤੇ ਅਸੀਂ ਤੁਹਾਡੇ ਬਲੱਡ ਦੀ ਜਾਂਚ ਕਰਨੀ ਆ। ਤੇ ਉਹ ਵਿਚਾਰੇ ਆਪਦਾ ਬਲੱਡ ਸੈਂਪਲ ਦੇ ਦਿੰਦੇ ਆ। ਇਹ 5-6 ਬੰਦਿਆਂ ਦਾ ਬਲੱਡ ਸੈਂਪਲ ਲਿਆ ਕੇ ਜਿੱਥੇ ਉਹ ਬਲੱਡ ਵਗੈਰਾ ਰੱਖਦੇ ਆ ਸੇਵ ਕਰਕੇ, ਉੱਥੇ ਹਸਪੀਟਲ ਦੇ ਵਿੱਚ ਇਹ ਰੱਖ ਦਿੰਦੇ ਆ। ਉਸ ਤੋਂ ਬਾਅਦ ਇਹ ਮੁੰਡੇ ਕੀ ਕਰਦੇ ਆ ਦੋ ਜਣੇ, ਇਹ ਪ੍ਰਿਆ ਦਾ ਪਿੱਛਾ ਕਰਨਾ ਸ਼ੁਰੂ ਕਰਦੇ ਆ, ਰੈਕੀ ਕਰਨੀ ਸ਼ੁਰੂ ਕਰਦੇ ਆ ਵੀ ਉਹ ਕਿੰਨੇ ਵਜੇ ਹਸਪੀਟਲ ਜਾਂਦੀ ਹੈ, ਕਿੰਨੇ ਵਜੇ ਆਉਂਦੀ ਹੈ, ਕਿਹੜੇ ਰਸਤੇ ਜਾਂਦੀ ਹੈ, ਕਿਹੜੇ ਰਸਤੇ ਮੁੜ ਕੇ ਆਉਂਦੀ ਹੈ। ਚਲੋ ਜੀ, ਹੁਣ ਪ੍ਰਿਆ ਐਕਟਿਵਾ ਦੇ ਉੱਪਰ ਹਸਪੀਟਲ ਨੂੰ ਜਾ ਰਹੀ ਹੁੰਦੀ ਹੈ, ਸਵੇਰ ਦਾ ਟਾਈਮ ਹੁੰਦਾ ਤੇ ਦੋ ਮੁੰਡੇ ਗੱਡੀ ਲੈ ਕੇ ਪਿੱਛੇ ਲੱਗ ਜਾਂਦੇ ਆ ਤੇ ਉਹ ਪ੍ਰਿਆ ਦੇ ਐਕਟਿਵਾ ਪਿੱਛੇ ਜਾ ਕੇ ਗੱਡੀ ਮਾਰ ਦਿੰਦੇ ਆ। ਪ੍ਰਿਆ ਦੜ ਕਰਕੇ ਡਿੱਗ ਪੈਂਦੀ ਆ। ਚਲੋ ਜੀ, ਉਹ ਮੁੰਡੇ ਭੱਜ ਕੇ ਚੱਕਣ ਲੱਗ ਜਾਂਦੇ ਆ, ਪ੍ਰਿਆ ਨੂੰ ਥੋੜ੍ਹੇ ਬੜੇ ਸੱਟਾਂ ਲੱਗ ਜਾਂਦੀਆਂ ਤੇ ਉਹ ਪ੍ਰਿਆ ਨੂੰ ਚੱਕ ਕੇ ਜਲਦੀ ਜਲਦੀ ਆਪਦੀ ਹੀ ਗੱਡੀ 'ਚ ਪਾ ਲੈਂਦੇ ਆ। ਹੁਣ ਜਦੋਂ ਪ੍ਰਿਆ ਨੂੰ ਗੱਡੀ 'ਚ ਪਾ ਲੈਂਦੇ ਆ ਤੇ ਉਸੇ ਗੱਡੀ ਦੇ ਵਿੱਚ ਸੰਗੀਤਾ ਬੈਠੀ ਹੁੰਦੀ ਆ ਤੇ ਸੰਗੀਤਾ ਦੇ ਹੱਥ ਦੇ ਵਿੱਚ ਇੱਕ ਉਹ ਬਲੱਡ ਨਾਲ ਭਰੀ ਹੋਈ ਸਿਰਿੰਜ ਹੁੰਦੀ ਆ ਤੇ ਉਹ ਬਲੱਡ ਉਹੀ ਹੁੰਦਾ ਜਿਹੜੇ ਮਰੀਜ਼ ਨੂੰ ਏਡਜ਼ ਹੁੰਦੀ ਆ, ਉਹਦਾ ਬਲੱਡ ਹੁੰਦਾ। ਚਲੋ ਜੀ, ਸੰਗੀਤਾ ਬਾਂਹ ਫੜਦੀ ਆ, ਉਹ ਮੁੰਡੇ ਪ੍ਰਿਆ ਨੂੰ ਦੱਬ ਲੈਂਦੇ ਆ ਤੇ ਬਾਂਹ ਦੇ ਵਿੱਚ ਇੰਜੈਕਸ਼ਨ ਲਾ ਦਿੰਦੀ ਆ। ਹੁਣ ਪ੍ਰਿਆ ਕਿਹੜਾ ਬੇਹੋਸ਼ ਸੀਗੀ, ਮਾੜੀਆਂ ਮੋਟੀਆਂ ਸੱਟਾਂ ਲੱਗੀਆਂ ਸੀ ਤੇ ਇੱਕ ਨੂੰ ਸੱਟਾਂ ਸੁੱਟਾਂ ਦਰਦ ਹੁੰਦੀ ਸੀ, ਦੂਜੇ ਪਾਸੇ ਉਹਨੇ ਵੇਖ ਲਿਆ ਕਿ ਮੇਰੀ ਬਾਂਹ ਦੇ ਵਿੱਚ ਇਹਨਾਂ ਨੇ ਬਲੱਡ ਵਾਲਾ ਟੀਕਾ ਲਾਤਾ। ਉਸ ਤੋਂ ਬਾਅਦ ਉਹਨੂੰ ਗੱਡੀ ਚੋਂ ਕੱਢ ਕੇ ਉੱਥੇ ਹੀ ਸੁੱਟ ਕੇ ਤਿੰਨੇ ਜਣੇ ਭੱਜ ਜਾਂਦੇ ਆ। ਚਲੋ ਜੀ, ਉਹ ਕੁੜੀ ਸੇ ਰੌਲਾ ਰੱਪਾ ਪਾਉਂਦੀ ਆ, ਉੱਥੇ ਹੋਰ ਲੋਕ ਇਕੱਠੇ ਹੋ ਜਾਂਦੇ, ਭਜਾ ਕੇ ਹਸਪੀਟਲ ਲੈ ਜਾਂਦੇ ਆ। ਓਨੇ ਟਾਈਮ ਨੂੰ ਚਲੋ ਜੀ ਉੱਥੇ ਰਾਜਕੁਮਾਰ ਵੀ ਪਹੁੰਚ ਜਾਂਦਾ। ਹੁਣ ਉਹ ਕੁੜੀ ਇਹ ਗੱਲ ਕਹਿੰਦੀ ਆ ਕਿ ਮੈਨੂੰ ਉਹਨਾਂ ਨੇ ਖੂਨ ਦਾ ਭਰ ਕੇ ਇੰਜੈਕਸ਼ਨ ਲਾਇਆ ਤੇ ਉਹ ਦੋ ਮੁੰਡੇ ਸੀਗੇ, ਇੱਕ ਉਹ ਕੁੜੀ ਸੀਗੀ। ਜਿਹੜੀ ਸਿਰਿੰਜ ਸੀ ਉਹ ਕਾਹਲੀ ਕਾਹਲੀ ਚ ਉੱਥੇ ਹੀ ਸਿੱਟ ਕੇ ਗੱਡੀ ਚੋਂ ਬਾਹਰ, ਤੇ ਮੁੜ ਕੇ ਉਹ ਸਿਰਿੰਜ ਵੀ ਜਾ ਕੇ ਉੱਥੋਂ ਚੱਕ ਕੇ ਲਿਆਂਦੀ ਤੇ ਮੁੜ ਕੇ ਉਹ ਸਿਰਿੰਜ ਜਿਹੜਾ ਮਾੜਾ ਮੋਟਾ ਬਲੱਡ ਸੀਗਾ, ਮੁੜ ਕੇ ਉਹਦਾ ਟੈਸਟ ਕੀਤਾ ਗਿਆ ਤੇ ਉੱਥੋਂ ਪਤਾ ਲੱਗਿਆ ਵੀ ਜਿਹੜਾ ਉਹ ਬਲੱਡ ਸੀਗਾ ਉਹ HIV positive ਕਿਸੇ ਬੰਦੇ ਦਾ ਸੀਗਾ। ਚਲੋ ਜੀ, ਮੁੜ ਕੇ ਪ੍ਰਿਆ ਦਾ ਇਲਾਜ ਵਗੈਰਾ ਚੱਲ ਰਿਹਾ ਸੀਗਾ ਤੇ ਡਾਕਟਰਾਂ ਦਾ ਇਹ ਕਹਿਣਾ ਸੀਗਾ ਕਿ ਅਸੀਂ ਕੁਝ ਇੰਜੈਕਸ਼ਨ ਇਹੋ ਜਿਹੇ ਲਾਏ ਆ ਵੀ ਜਿਹਦੇ ਨਾਲ ਇਹਦਾ ਅਸਰ ਖਤਮ ਹੋ ਜਾਊਗਾ, ਕਿ ਬਲੱਡ ਇਹ ਬਾਹਲਾ ਅਸਰ ਨਹੀਂ ਕਰਦਾ। ਪਰ ਅਗਾਂਹ ਦੇਖੋ ਵੀ ਕੀ ਬਣਦਾ, ਹਜੇ ਤੱਕ ਉਹ ਵੈਸੇ ਪੋਜ਼ਿਟਿਵ ਨਹੀਂ ਹੋਈ ਸੀਗੀ ਕਿਉਂਕਿ ਐਨੀ ਛੇਤੀ ਤੇ ਕੁਝ ਪਤਾ ਵੀ ਨਹੀਂ ਲੱਗਣਾ ਸੀਗਾ। ਉਸ ਤੋਂ ਬਾਅਦ ਜਿਹੜਾ ਰਾਜਕੁਮਾਰ ਹੁੰਦਾ, ਇਹ ਸ਼ੱਕ ਦੇ ਆਧਾਰ ਦੇ ਉੱਪਰ FIR ਕਰਾ ਦਿੰਦਾ ਆ ਸੰਗੀਤਾ ਦੇ ਉੱਪਰ। ਚਲੋ ਇਹ ਸੰਗੀਤਾ ਨੂੰ ਪੁਲਿਸ ਚੱਕਦੀ ਆ, ਸੰਗੀਤਾ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ ਤੇ ਫਿਰ ਸੰਗੀਤਾ ਦੇ ਫੋਨ ਦੀ ਲੋਕੇਸ਼ਨ ਟਰੇਸ ਕੀਤੀ ਜਾਂਦੀ ਹੈ, ਜਿੱਥੋਂ ਸਾਰਾ ਕੁਝ ਪਤਾ ਲੱਗ ਜਾਂਦਾ ਕਿ ਹਾਂ, ਇੰਨੇ ਟਾਈਮ ਤੇ ਸੰਗੀਤਾ ਐਸ ਰੋਡ ਤੇ ਤੇ ਐਸ ਚੌਂਕ ਦੇ ਵਿੱਚ ਸੀਗੀ। ਜਦੋਂ ਸਾਰਾ ਕੁਝ ਪੁਲਿਸ ਨੂੰ ਪਤਾ ਲੱਗ ਗਿਆ, ਫਿਰ ਸੰਗੀਤਾ ਮੰਨ ਜਾਂਦੀ ਆ। ਸੰਗੀਤਾ ਦੇ ਨਾਲ ਦੋ ਮੁੰਡੇ ਹੋਰ ਅਰੈਸਟ ਹੁੰਦੇ ਆ ਤੇ ਉਸ ਤੋਂ ਬਾਅਦ ਜਿਹੜਾ ਹਸਪੀਟਲ ਦਾ ਮੇਨ ਡਾਕਟਰ ਹੁੰਦਾ, ਉਹਦੀ ਘਰਵਾਲੀ ਵੀ ਅਰੈਸਟ ਹੁੰਦੀ ਆ, ਉਹ ਵੀ ਸੰਗੀਤਾ ਦੇ ਨਾਲ ਰਲੀ ਹੁੰਦੀ ਆ। ਕਹਿਣ ਦਾ ਮਤਲਬ ਕਿ ਦੇਖ ਲਓ, ਐਡਾ ਜ਼ਿਆਦਾ ਕੁੜੀ ਦਾ ਦਿਮਾਗ ਹਿੱਲ ਗਿਆ ਕਿ ਪਹਿਲਾਂ HIV positive ਕਿਸੇ ਮਰੀਜ਼ ਦਾ ਉਹਨੇ ਬਲੱਡ ਕੱਢ ਕੇ ਲਿਆਂਦਾ, ਫਿਰ ਉਹ ਹੀ ਬਲੱਡ ਆਪਣੇ ਆਸ਼ਕ ਦੀ ਘਰਵਾਲੀ ਦੀ ਨਾੜ ਦੇ ਵਿੱਚ ਉਹਨੇ ਲਾਤਾ ਵੀ ਹਾਂ, ਇਹਨੂੰ ਵੀ ਏਡਜ਼ ਹੋ ਜਾਊਗੀ ਤੇ ਗਾਂਹ ਰਾਜਕੁਮਾਰ ਨੂੰ ਵੀ ਹੋ ਜਾਊਗੀ ਤੇ ਤੜਫ ਤੜਫ ਕੇ ਦੋਨੇ ਜਣੇ ਮਰਨਗੇ, ਇਹਨਾਂ ਨੂੰ ਪਤਾ ਲੱਗੂਗਾ ਕਿਸੇ ਧੀ ਨਾਲ ਧੋਖਾ ਕਰਨ ਦਾ ਅੰਜਾਮ ਕੀ ਹੁੰਦਾ ਆ। ਦੇਖ ਲਓ ਕੁੜੀ ਨੇ ਕਿਹੜਾ ਦਿਮਾਗ ਵਰਤਿਆ ਜੋ ਆਪਾਂ ਕਦੇ ਸੋਚ ਵੀ ਨਹੀਂ ਸਕਦੇ। ਇਸ ਕਰਕੇ ਭਰਾਵੋ, ਜੇ ਕਿਸੇ ਕੁੜੀ ਨਾਲ ਇਸ਼ਕ ਮੁਸ਼ਕ ਕਰਨਾ ਹੁੰਦਾ ਤੇ ਸੋਚ ਸਮਝ ਕੇ ਕਰਿਆ ਕਰੋ। ਅੱਜ ਕੱਲ੍ਹ ਉਹ ਕੁੜੀਆਂ ਪਹਿਲਾਂ ਵਾਲੀ ਨਹੀਂ ਰਹਿ ਗਈਆਂ ਵੀ ਹਾਂ ਰੋ ਧੋ ਕੇ ਤੇ ਦਵਿੰਦਰ ਕੋਹਿਨੂਰ ਦੇ ਗਾਣੇ ਲਾ ਕੇ ਸੁਣ ਕੇ ਚੁੱਪ ਕਰ ਜਾਣਗੀਆਂ। ਅੱਜ ਕੱਲ੍ਹ ਤਾਂ ਬਾਈ ਕੁਝ ਕੁ ਕੁੜੀਆਂ ਇਹੋ ਜਿਹੀਆਂ ਜਿਹੜੇ ਬੰਦੇ ਦੀਆਂ ਪੂਛਾਂ ਚਕਾ ਦਿੰਦੀਆਂ ਨੇ। ਆਹ ਦੇਖ ਲਓ ਹੁਣ ਆਸ਼ਕ ਦੀ ਘਰ ਵਾਲੀ ਨੂੰ ਏਡਜ਼ ਦੇ ਖੂਨ ਦੀ ਸਿਰਿੰਜ ਭਰ ਕੇ ਲਾਤੀ। ਇਸ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਿਓ, ਇਹ ਵੀਡੀਓ ਵੱਧ ਤੋਂ ਲੋਕਾਂ ਤੱਕ ਪਹੁੰਚੇ, ਵੱਧ ਤੋਂ ਲੋਕ ਸੁਚੇਤ ਹੋਣ। ਸਾਡਾ ਮਕਸਦ ਸਿਰਫ ਤੁਹਾਨੂੰ ਸੁਚੇਤ ਕਰਨਾ ਹੈ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਤੇ ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।